ਹਾਂਜੀ, ਬੁਲਟ ਮੋਟਰਸਾਈਕਲ ਆਪਣੇ ਕੋਲੇ ਨਾ ਦੋ ਹਜ਼ਾਰ ਅੱਠ ਮਾਡਲ ਆਇਆ ਤੇ ਇਹਨੂੰ ਪ੍ਰੋਬਲਮ ਸੀਗੀ ਕਾਰਬੋਰੇਟਰ ਦੇ ਥਾਣੀ ਨਾ ਤੇਲ ਓਵਰਫਲੋ ਕਰਕੇ ਬਾਹਰ ਡੋਲ੍ਹਦਾ। ਤੇ ਜਿੰਨੇ ਵੀ ਪੁਰਾਣੇ ਮਾਡਲ ਬੁਲਟ ਮੋਟਰਸਾਈਕਲ ਪੁੱਠੇ ਬੰਨੇ ਗੇਅਰਾਂ ਵਾਲੇ ਜਾਂ ਜ਼ਿਆਦਾ ਡਾਊਨ ਮਾਡਲ ਨੇ ਹਨਾ, ਦੋ ਹਜ਼ਾਰ ਦਸ ਤੱਕ, ਗਿਆਰਾਂ ਬਾਰਾਂ ਤੱਕ ਜਿੰਨੇ ਵੀ ਮਾਡਲ ਨੇ, ਇਹਨਾਂ ਦੀ ਟੈਂਕੀ ਦੇ ਵਿੱਚ ਲੱਗ ਜਾਂਦਾ ਜੰਗਾਲ, ਤੇ ਜੰਗਾਲ ਜਦੋਂ ਫਿਰ ਕਾਰਬੋਰੇਟਰ ਦੇ ਵਿੱਚ ਆ ਜਾਂਦਾ ਤਾਂ ਫਿਰ ਇਹ ਮੋਟਰਸਾਈਕਲ ਜਿਹੜੇ ਆ ਪੈਟਰੋਲ ਥੱਲੇ ਡੋਲ੍ਹਣ ਲੱਗ ਜਾਂਦੇ ਆ, ਓਵਰ ਕਰਨ ਲੱਗ ਜਾਂਦੇ ਆ। ਹੁਣ ਟੈਂਕੀ 'ਚੋਂ ਜੰਗਾਲ ਇਹਨਾਂ ਦੇ ਜਾਂਦਾ ਨਹੀਂ, ਜਿੰਨੀ ਵਾਰੀ ਮਰਜ਼ੀ ਆਪਾਂ ਸਾਫ਼ ਕਰ ਲਈਏ, ਜਿੰਨਾ ਮਰਜ਼ੀ ਕਲੀਨ ਕਰ ਲਈਏ। ਉਸ ਚੀਜ਼ ਦੇ ਲਈ ਪੱਕਾ ਹੱਲ ਇਹਦਾ ਇਹ ਆ ਵੀ ਆਹ ਨਾ ਇੱਕ ਕੱਚ ਦਾ ਫਿਊਲ ਵਾਲਾ ਫਿਲਟਰ ਆਉਂਦਾ ਪੈਟਰੋਲ ਵਾਲਾ, ਕੱਚ ਦਾ ਪੈਟਰੋਲ ਫਿਲਟਰ ਜਿਹੜਾ ਉਹ ਆਪਾਂ ਆਹ ਜਿਹੜੀ ਨਾਲੀ ਹੁੰਦੀ ਪੈਟਰੋਲ ਵਾਲੀ, ਪੈਟਰੋਲ ਟੀ ਤੋਂ ਤੇ ਕਾਰਬੋਰੇਟਰ ਤੱਕ ਜਿਹੜੀ ਜਾਂਦੀ, ਇਹਦੇ ਵਿਚਾਲੇ ਇਹਨੂੰ ਆਪਾਂ ਲਾ ਦਾਂਗੇ। ਕੋਈ ਇਹਨੂੰ ਫਿੱਟ ਕਰਨਾ ਔਖਾ ਨਹੀਂ, ਆਪਾਂ ਘਰੇ ਵੀ ਕਰ ਸਕਦੇ ਹਾਂ। ਇਹ ਜਦੋਂ ਕੱਚ ਦਾ ਫਿਲਟਰ ਲੱਗ ਗਿਆ ਤਾਂ ਫਿਰ ਕੀ ਆ ਵੀ ਜਿੰਨੇ ਵੀ ਟੈਂਕੀ ਦੇ ਵਿੱਚੋਂ ਜੰਗਾਲ ਆਊਗਾ, ਕਚਰੇ ਆਉਣਗੇ ਸਾਰੇ ਲੋਹੇ ਦੇ, ਉਹ ਇਹਦੇ ਵਿੱਚ ਇਕੱਠੇ ਹੁੰਦੇ ਜਾਣਗੇ। ਇਹਦੇ ਵਿੱਚ ਇੱਕ ਛੋਟਾ ਜਿਹਾ ਪੀਸ ਦਿੱਤਾ ਮੈਗਨੇਟ ਦਾ, ਆਹ ਸ਼ਾਇਦ ਤੁਹਾਨੂੰ ਦਿਖਦਾ ਪਿਆ ਹੋਵੇ, ਆਹ ਜਿਹੜਾ ਪੀਸ ਇਹਦੇ ਵਿੱਚ ਮੈਗਨੇਟ ਹੁੰਦਾ, ਚਮਕ ਪੱਥਰ, ਉਹ ਲੋਹੇ ਦੇ ਕਚਰੇ ਜਿੰਨੇ ਵੀ ਜੰਗਾਲ ਸਾਰਾ ਇਹਦੇ ਨਾਲ ਇਕੱਠਾ ਹੁੰਦਾ ਰਹਿੰਦਾ ਤੇ ਕਾਰਬੋਰੇਟਰ ਦੇ ਵਿੱਚ ਨਹੀਂ ਜਾਂਦਾ ਤੇ ਕਾਰਬੋਰੇਟਰ ਜਿਹੜਾ ਓਵਰ ਕਰਨੋਂ ਹਟ ਜਾਂਦਾ। ਇਹ ਤਕਰੀਬਨ ਨੜਿਨਵੇਂ ਪਰਸੈਂਟ ਇਹ ਚੀਜ਼ ਜਿਹੜੀ ਆ ਕੰਮ ਕਰਦੀ ਆ। ਸੋ ਟੈਂਕੀ ਸਾਫ਼ ਕਰਾ ਕਰਾ ਕੇ ਆਪਾਂ ਅੱਕ ਚੁੱਕੇ ਹਾਂ ਜੀ, ਤੇ ਇਹ ਕੰਮ ਜਿਹੜਾ ਕਰ ਲਈਏ, ਇਹ ਇਹਦੇ ਨਾਲ ਮੋਟਰਸਾਈਕਲ ਓਵਰ ਕਰਨੋਂ ਬਿਲਕੁਲ ਹਟ ਜੂਗਾ। ਅਜਮਾਇਆ ਹੋਇਆ ਨੁਸਖਾ, ਇਹ ਅੱਜ ਦਾ ਨਹੀਂ ਕੋਈ, ਬਹੁਤ ਪੁਰਾਣੀ ਚੀਜ਼ ਆ, ਬੜੇ ਚਿਰ ਦਾ ਆਉਂਦਾ। ਇਹ ਕੱਚ ਦਾ ਪੈਟਰੋਲ ਵਾਲਾ ਫਿਲਟਰ ਆਉਂਦਾ ਤੇ ਜੇ ਕਿਸੇ ਭਰਾ ਨੂੰ ਲੋੜ ਹੋਵੇ ਆਪਾਂ ਨੂੰ ਡੀਐਮ ਕਰ ਸਕਦਾ, ਆਪਾਂ ਕੋਰੀਅਰ ਕਰ ਦਿਆਂਗੇ। ਵੈਸੇ ਮਾਰਕੀਟ 'ਚੋਂ ਵੀ ਮਿਲ ਜਾਂਦਾ।